ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ ਮਲੇਸ਼ੀਆ ਦੀ ਧਰਤੀ ਤੇ।
ਸੈਦੋਕੇ ਵਾਲਾ ਬਿੱਟੂ ਵੀ ਆਇਆ ਹੈ, ਜਿਹੜਾ ਗਾਉਂਦਾ ਵੀ ਬਹੁਤ ਵਧੀਆ ਹੈ ਤੇ ਬੁਲਾਰਾ ਵੀ ਬਹੁਤ ਵਧੀਆ। ਸੈਦੋਕੇ ਵਾਲਾ ਬਿੱਟੂ ਸਾਡਾ ਵੀਰ, ਉਹ ਵੀ ਪੁੱਜਾ ਹੈ, ਪਿਛਲੇ ਦਿਨੀ ਨਿਊਜ਼ੀਲੈਂਡ ਦੀ ਸੈਰ ਕੀਤੀ ਹੈ। ਜੀ ਆਇਆਂ ਆਖਦੇ ਹਾਂ ਸਾਰੇ ਵੀਰਾਂ ਨੂੰ। ਰਾਜਾ ਵਿਰਕਾ, ਗੋਪੀ ਸਾਹ ਆਲਮ, ਜਗਰੂਪ ਯੂ ਐਸ ਏ ਹੋਰਾਂ ਦੀ ਖੇਡ ਕਲੱਬ ਹੈ। ਕਾਲਾ ਧੌਲੇ ਵਾਲਾ ਸਾਡਾ ਵੀਰ ਕੁਲਦੀਪ ਬਡਾਲਾ, ਮੱਲੀ ਸਾਹਿਬ, ਸਰਬਜੀਤ ਚੀਮੇ ਹੋਰਾਂ ਦੀ ਸਾਰੀ ਜਿਹੜੀ ਖੇਡ ਕਲੱਬ ਹੈ, ਵੀਰਾ ਦਾਤੇ ਵਾਸੀਆ। ਬਬਲੀ ਸਾਡਾ ਭਰਾ, ਉਹਨਾਂ ਦਾ ਵੀ ਧੰਨਵਾਦ ਹੈ। ਬਬਲੀ ਰੂੜੇ ਕੈਂ ਵਾਲਾ, ਬਬਲੀ ਤੇ ਡਾਕਟਰ ਦੀ ਜੋੜੀ ਬੜੀ ਮਸ਼ਹੂਰ ਰਹੀ ਹੈ ਪੰਜਾਬ ਦੇ ਵਿੱਚ, ਜਿਵੇਂ ਕਾਕਾ ਸ਼ੇਰੋਂ ਵਾਲਾ ਬੜਾ ਚੀੜਾ ਜਾਫੀ ਰਿਹਾ, ਉਹ ਵੀ ਦਾਤੇਵਾਸ ਵਾਲੇ ਵੀਰੇ ਦੀ ਬਦੌਲਤ ਪੁੱਜਾ ਹੋਇਆ ਹੈ। ਪ੍ਰਸਿੱਧ ਖਿਡਾਰੀ ਬੱਬੂ ਸਾਡਾ ਵੀਰ ਖੀਰਾਂ ਵਾਲੀਆ, ਕਿ ਹਾਲੇ ਵੇਖਿਆ ਨਹੀਂ ਕਪੂਰਥਲਾ, ਅਸੀਂ ਕਦ ਕੁੱਲੂ ਵੇਖਾਂਗੇ, ਹਲੇ ਘੜਾ ਅਕਲ ਦਾ ਆਉਣਾ ਏ, ਜਦੋਂ ਭਰ ਕੇ ਡੁੱਲੂ ਵੇਖਾਂਗੇ। ਕਪੂਰਥਲੀਆ ਬੱਬੂ ਹੈ, ਜਿਹਦੇ ਕੋਲੇ ਅਮਰੀਕਾ ਦਾ ਵੀਜ਼ਾ ਵੀ ਹੈ, ਪਰ ਰਹਿੰਦਾ ਮਲੇਸ਼ੀਆ ਦੇ ਵਿੱਚ, ਮਲੇਸ਼ੀਆ ਦੀ KABADDI ਨੂੰ ਰਨ ਕਰਦਾ ਹੈ। ਕਿ ਫੈਡਰੇਸ਼ਨ ਦੇ ਮੈਂਬਰ ਨੇ ਬੱਬੂ ਕਹਿੰਦਾ ਸਾਰੇ ਗਰਾਊਂਡ ਦੇ ਵਿੱਚ ਆ ਜਾਣ।
ਫੈਡਰੇਸ਼ਨ ਦੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ ਗਰਾਊਂਡ ਦੇ ਵਿੱਚ ਆ ਜਾਣ। ਬੱਬੂ ਬਾਈ ਕਹਿੰਦਾ ਰੁਪਿੰਦਰ ਜਲਾਲ ਬਾਈ ਨੇ ਵੀ ਪੁੱਜਣਾ ਸੀਗਾ, ਯੂਰਪ ਜਾਣ ਕਰਕੇ ਥੋੜੀਆਂ ਰੁਪਿੰਦਰ ਵੀਰੇ ਦੀਆਂ ਮਜਬੂਰੀਆਂ ਹੋ ਗਈਆਂ, ਕਿਉਂਕਿ ਪਿਆਰ ਹੈ ਬੱਬੂ ਉਹਨਾਂ ਦੇ ਨਾਲ। ਉਧਰ ਸ਼ਿੰਦਰ ਸਮਰਾ ਜੀ ਇੰਗਲੈਂਡ ਦੀ KABADDI ਦੇ ਵਿੱਚ ਬਹੁਤ ਵੱਡਾ ਨਾਂ ਹੈ, ਨਿਊਜ਼ੀਲੈਂਡ ਦੀ KABADDI ਦੇ ਵਿੱਚ ਬਹੁਤ ਵੱਡਾ ਨਾਂ ਉਹਨਾਂ ਦਾ ਸ਼ਿੰਦਰ ਸਮਰਾ ਜੀ। ਸਾਡਾ ਵੀਰ ਬਿੱਟੂ ਦੱਸ ਰਿਹਾ ਵੀ ਅਸੀਂ ਇਕੱਠੇ ਰਹੇ ਹਾਂ ਉੱਥੇ। ਅਰਸ਼ ਲਾਣ ਬੱਟ ਤੇ ਟੋਕਾ ਜੋ ਕਿ ਲਹਿੰਦੇ ਪੰਜਾਬ ਦੇ KABADDI ਦੇ ਚੋਟੀ ਦੇ ਪਲੇਅਰ ਆ ਮੈਚ ਦੇ ਵਿੱਚ ਪ੍ਰਦਰਸ਼ਨ ਕਰਨਗੇ। ਬਿੱਟੂ ਨੇ ਦੱਸਿਆ ਵੀ ਅਸੀਂ ਇਕੱਠੇ ਨਿਊਜ਼ੀਲੈਂਡ ਰਹੇ ਹਾਂ, ਐਨ ਮਾਣ ਹੈ ਸਾਡੀ ਖੇਡ KABADDI ਦਾ ਵੀਰ ਸਾਡੇ।
ਬਿੱਟੂ ਕਹਿੰਦਾ ਵੀ ਟਾਈਗਰ ਸਪੋਰਟਸ ਕਲੱਬ ਟਰੰਗੇ ਵਾਲਾਂ ਦੇ ਉੱਤੇ ਮਾਣ ਹੈ, ਸ਼ਿੰਦਰ ਸਮਰੇ ਹੋਰਾਂ ਦੇ ਸਮਰਾ ਭਰਾਵਾਂ ਤੇ, ਮਨਜਿੰਦਰ ਸੋਤੇ ਹੋਰਾਂ ਤੇ, ਹਰਜੀਤ ਰਾਏ ਹੋਰਾਂ ਤੇ, ਪਿੰਦੇ ਪਾਸਲੇ ਹੋਰਾਂ ਦੇ ਉੱਤੇ, ਜਿਹੜੇ ਵੱਡੀ ਟੀਮ ਬਣਾਉਂਦੇ ਆ ਟਰੰਗਾ ਦੇ ਵਿੱਚ।
ਲੱਖੀ ਲਹਿਰਾ ਸਾਡੀ ਖੇਡ KABADDI ਦਾ ਸੋਹਣਾ ਬੁਲਾਰਾ, ਉਹਨੇ ਵੀ ਪੁੱਜਣਾ ਸੀਗਾ, ਮਜਬੂਰੀਆਂ ਬਣ ਜਾਂਦੀਆਂ ਕਿਉਂਕਿ ਕੁਝ ਮਜਬੂਰੀ ਕਰਕੇ ਲੱਖੀ ਲਹਿਰੇ ਵਾਲਾ ਸਾਡਾ ਸੋਹਣਾ ਵੀਰ ਸੋਹਣਾ ਬੁਲਾਰਾ ਉਹ ਵੀ ਨਹੀਂ ਪਹੁੰਚ ਸਕਿਆ ਮਲੇਸ਼ੀਆ। ਸ਼ਹਿਰੀ ਜਟਾਣੇ ਦੇ ਨਾਲ ਪਿਆਰ ਹੈ ਵੀਰਾ ਦਾਤਿਆ, ਸਰਬਜੀਤ ਚੀਮਾ, ਮਨਪ੍ਰੀਤ ਵੀਰ ਉਹਨਾਂ ਦੇ ਨਾਲ ਇਹ ਮਾਣ ਕਰਦੇ ਆ ਸਾਡੇ ਵੀਰ ਲੱਖੀ ਲਹਿਰੇ ਦੇ ਉੱਪਰ। ਲਲਤੋ ਵਾਲਾ ਬਿੱਲਾ ਪੁੱਜਿਆ ਹੋਇਆ ਹੈ। ਜਲਦੀ ਨਾਲ ਥੋੜਾ ਫੈਸਲਾ ਕਰ ਦਈਏ ਜੀ, ਮੈਚ ਸ਼ੁਰੂ ਕਰਵਾ ਦਈਏ, ਮੈਚ ਸ਼ੁਰੂ ਕਰਵਾ ਦਈਏ।
ਮੈਚ ਜਲਦੀ ਨਾਲ ਸ਼ੁਰੂ ਹੋਵੇਗਾ। ਪਿੱਲੂ ਨਰੜੂ ਮਲੇਸ਼ੀਆ ਵਾਲਾ ਭਰਾ ਹੈ ਸਾਡਾ, ਉਹ ਵਿਸ਼ੇਸ਼ ਤੌਰ ਤੇ ਪੁੱਜਾ ਹੈ। ਮੈਚ ਸ਼ੁਰੂ ਹੋ ਗਿਆ ਖੇਡ ਦੇ ਮੈਦਾਨ ਵਿੱਚ, ਦੂਜਾ ਸੈਮੀਫਾਈਨਲ। ਮਾਹੀ ਜੀ, ਪਹਿਲੀ KABADDI ਖੇਡ ਦੇ ਮੈਦਾਨ ਵਿੱਚ।
ਪਹਿਲੀ KABADDI ਪੈ ਗਈ, ਅਰਸਲਾਨ ਬੱਟੂ ਨੇ ਪਹਿਲੀ ਰੇਡ ਪਾ ਦਿੱਤੀ ਹੈ। ਇਹ ਨਿਊਜ਼ੀਲੈਂਡ ਦੇ ਖੇਡ ਗਰਾਊਂਡਾਂ ਦੇ ਵਿੱਚ ਵੀ ਤਕੜਾ ਖੇਡਿਆ ਕਹਿੰਦੇ ਨੌਜਵਾਨ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਬੱਬੂ ਦੀ ਟੀਮ ਦਾ ਕਿਹੜਾ ਜੱਫਾ ਲਾ ਕੇ ਬਾਜਾ ਬਾਜਾ ਕਰਵਾਵੇਗਾ ਨੌਜਵਾਨ? ਆਓ ਸਾਹਮਣੇ ਵਿਕਾਸ ਮਤਲੌਡੇ ਵਾਲਾ, ਆਓ ਮੰਦਰ ਕਹਿੰਦੇ ਸੇਲਵਰਾ ਵਾਲਾ ਕਰਦਾ ਹੋਇਆ ਕੋਸ਼ਿਸ਼ ਤੇ ਪਹਿਲਾ ਨੰਬਰ ਕਿਹੜਾ ਹੈ ਰਾਇਲ ਪੰਜਾਬ ਸਪੋਰਟਸ KABADDI ਕਲੱਬ ਦੇ ਹਿੱਸੇ ਜਾ ਜੁੜਿਆ। ਆ ਨੌਜਵਾਨ ਦਾ ਕਹਿੰਦੇ ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ ਖਨੌਰੀ ਦੇ ਲਾਗੇ ਪਿੰਡ ਹੈ, ਇਸ਼ਾਰਾ ਖੇਡਦਾ ਕਹਿੰਦੇ ਸੇਵਾ ਸਿੰਘ ਰਾਣਾ ਦੇ ਲਈ, ਪਾਲੇ ਜਲਾਲਪੁਰ ਦੇ ਲਈ। ਇਹ ਹੈ ਨੌਜਵਾਨ ਰਕੇਸ਼ ਭਲਵਾਨ ਬੋਪਰ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚ ਚਾਂਦ ਬੜੈਚ ਵਰਗੇ। ਆਹ ਸਾਹਮਣੇ ਮੁਕਾਬਲਾ ਹੋ ਗਿਆ, ਇੱਕ ਪਾਸੇ ਬੱਲੇ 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 ਨਫੀਸ ਗੁੱਜਰ ਹੈ, ਆਹ ਹੱਥ ਨਫੀਸ ਦੇ ਲੋਹੇ ਵਰਗੇ, ਜਿਹਦੇ ਲੱਗੇ ਸੋ ਜਾਣੇ। ਇਹ ਨੌਜਵਾਨ ਕਹਿੰਦੇ ਰਕੇਸ਼ ਬੋਪਰ ਵਾਲਾ ਤਕੜੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਵਾਸਤੇ ਗੁੱਜਰ ਆ ਗਿਆ।
ਲਓ ਸਾਹਮਣੇ ਗੁੱਜਰ ਕਹਿੰਦੇ ਲਹਿੰਦੇ ਪੰਜਾਬ ਵਾਲਾ ਮਲੇਸ਼ੀਆ ਦੀ ਧਰਤੀ ਤੇ ਆਓ ਬੁੱਕਦਾ ਫਿਰਦਾ ਹੈ।
ਅਸਲੀਮ ਅਸਲੀਮ ਗੁੱਜਰ
ਇਸ ਸਮੇਂ KABADDI ਪਾ ਰਿਹਾ ਹੈ, ਜਾਫੀ ਚਾਰ ਹੈ। ਇੱਕ ਕੰਨੀ ਦੇ ਉੱਪਰ ਦੇਖਾਂ ਵੀ ਹਰਿਆਣੇ ਵਾਲਾ ਮੁੰਡਾ ਆ ਵੀ ਹਰਿਆਣੇ ਦਾ, ਦੋਨੋਂ ਕੰਨੀਆਂ ਦੇ ਉੱਪਰ ਸ਼ੋਰੇ ਹਰਿਆਣੇ ਕੇ ਹੈ। ਆ ਮਕਲੋਡੇ ਵਾਲਾ ਵਿਕਾਸ ਹੈ ਜਿੱਥੋਂ ਦਾ ਜੋਗੀ ਤਕੜਾ ਖੇਡਿਆ। ਆਓ ਦੇਖੋ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਲੱਗ ਗਿਆ ਜੱਫਾ ਯਾਰੋ, ਧਾ ਵੀ ਗਿਆ ਡੱਕਿਆ, ਚੜ ਗਿਆ ਚਾਅ ਜਿਹਨੇ ਸਾਰਾ ਕੋਈ ਤੱਕਿਆ।
ਜਿਹਨੇ ਸਾਰਾ ਕੁਝ ਤੱਕਿਆ। ਇਹਦਾ ਬਰਵਾਲੇ ਦੇ ਲਾਗੇ ਬਤਲੌਡਾ ਪਿੰਡ ਹੈ ਕਹਿੰਦੇ ਨੌਜਵਾਨ ਦਾ। ਤਕੜਾ ਜੱਫਾ ਲਾ ਕੇ ਵਿਕਾਸ ਇਸ ਸਮੇਂ ਪੁਆਇੰਟ ਦਾ ਵਾਧਾ ਕਰਦਾ ਹੋਇਆ। ਤਲਵੰਡੀ ਸਾਬੋ ਦਾ ਇਲਾਕਾ ਹੈ, ਨੰਗਲਾ ਪਿੰਡ ਹੈ। KABADDI ਦੇ ਵਿੱਚ ਯਾਮਾ ਕਹਿੰਦੇ ਨੇ ਕਹਿੰਦੇ ਕਾਕੇ ਨੂੰ, ਕਾਰੀ ਸਾਰੀ ਦੇ ਕਾਕੇ ਕਿੱਡਾ ਕੱਦ ਹੈ। ਲਓ ਰੇਡ ਪਾਉਣ ਦੇ ਵਾਸਤੇ ਵਧਿਆ ਹੈ। ਚਾਰ ਜਾਫੀਆਂ ਦੇ ਵਿੱਚ ਇਸ ਸਮੇਂ ਨੌਜਵਾਨ ਕਰਦਾ ਹੈ ਮੁਕਾਬਲਾ, ਬੱਟੂ ਦੇ ਨਾਲ ਮੁਕਾਬਲਾ ਕਰਕੇ ਨੰਬਰ ਕਿਹੜਾ ਕਾਕਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਕਪਤਾਨ ਹੈ ਕਹਿੰਦੇ ਪਾਕਿਸਤਾਨ ਦਾ ਇਹ ਨੌਜਵਾਨ, ਕਿ ਹਰ ਪੰਜਾਬੀ ਮਾਂ ਦੀ ਦਿਲੋਂ ਤਮੰਨਾ ਹੁੰਦੀ ਏ ਵੱਡਾ ਹੋ ਕੇ ਬਣੇ ਪੁੱਤ ਕਪਤਾਨ KABADDI ਦਾ। ਵਿਕਾਸ ਬੱਟ ਨਲਕਾ ਕੋਹਾਲਾ ਇਸ ਸਮੇਂ ਰੇਡ ਪਾਉਣ ਦੇ ਵਾਸਤੇ ਵਧਿਆ ਹੋਇਆ। ਆਓ ਦਿੜਵੇ ਵਾਲੇ ਸੱਤੀ ਦੇ ਨਾਲ ਮੁਕਾਬਲਾ ਹੈ ਤੇ ਨੰਬਰ ਕਿਹੜਾ ਬੱਟ ਦੇ ਹਿੱਸੇ ਹੈ।
ਲਓ ਨੰਬਰ ਬੱਟ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਉਧਰ ਇੰਡੀਆ ਤੋਂ ਕੱਜਣ ਵਾਲਾ ਭਲਵਾਨ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਧੰਨਵਾਦ ਹੈ। ਪਰ ਸਾਹਮਣੇ ਦੇਖ ਅਰਸ਼ ਲੋਹਗੜ੍ਹ ਪਿੰਡ ਹੈ ਆ ਖਿਡਾਰੀ ਦਾ। ਆਓ ਚਾਰ ਜਾਫੀਆਂ ਚੋਂ ਦੇਖਾ ਧੂਰੀ ਵਾਲਾ ਕਾਲਾ ਟੁੱਟ ਕੇ ਪੈਂਦਾ ਜਾਂ ਫਿਰ ਕੋਈ ਹੋਰ, ਪਰ ਅਰਸ਼ ਲੋਹਗੜੀਆ ਭੱਜ ਗਿਆ। ਨੀਟੂ ਮੰਡੇਰ ਮਾਣ ਕਰਦਾ ਹੈ ਐਨ ਕਹਿੰਦੇ ਕਾਲੇ ਧੂਰੀ ਵਾਲੇ ਦੀ ਖੇਡ ਦੇ ਉੱਪਰ। ਮੁੰਡਾ ਜ਼ਿਲ੍ਹੇ ਸੰਗਰੂਰ ਤੋਂ ਆਇਆ ਹੋਇਆ ਹੈ। ਅਗਲੀ KABADDI ਫਿਰ ਦੇਖਿਆ ਰੋਇਲ ਕਲੱਬ ਵੱਲੋਂ ਪੈਣ ਲੱਗੀ ਹੈ ਤੇ ਬੋਲ ਮਾਹੀ ਜੀ ਦੇ।
ਆਹ ਬੱਟੂ ਦੀ ਰੇਡ ਪੈ ਰਹੀ ਹੈ। ਆਜ਼ਾਦ KABADDI ਕਲੱਬ ਵਾਲਿਆਂ ਨੇ ਐਲਾਨ ਕਰ ਦਿੱਤਾ ਹੈ ਵੀ ਜਿੰਨੇ ਵੀ ਜੱਫੇ ਲੱਗਣਗੇ ਆਜ਼ਾਦ KABADDI ਕਲੱਬ ਵੱਲੋਂ ਸੌ ਸੌ ਰਿੰਗੜ ਦਿੱਤਾ ਜਾਵੇਗਾ ਹਰ ਜੱਫੇ ਦੇ ਉੱਤੇ। ਲਓ ਸਾਹਮਣੇ ਬੱਟੂ ਇਸ ਸਮੇਂ KABADDI ਪਾ ਕੇ ਨੌਜਵਾਨ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਇੱਕ ਪਾਸੇ ਚੜ੍ਹਦਾ ਪੰਜਾਬ ਹੈ, ਦੂਜੇ ਪਾਸੇ ਲਹਿੰਦਾ ਪੰਜਾਬ ਹੈ। ਲਓ ਸਾਹਮਣੇ ਕਹਿੰਦੇ ਢੀਲਾ ਜੰਡਲੀ ਵਾਲਾ, ਜਿੱਥੋਂ ਦੇ ਕਾਲੇ ਵਰਗੇ ਸੋਨੂ ਵਰਗੇ ਖੇਡੇ ਨੇ ਆਜ਼ਾਦ KABADDI ਕਲੱਬ ਵਾਲੇ। ਆਜ਼ਾਦ KABADDI ਕਲੱਬ ਵਾਲੇ ਨੇ ਐਲਾਨ ਕੀਤਾ ਵੀ ਹਰ ਜੱਫੇ ਦਾ ਸੌ ਰਿੰਗੜ ਦਿੱਤਾ ਜਾਵੇਗਾ। ਜੰਡਲੀ ਵਾਲਾ ਢੀਲਾ ਰੇਡ ਪਾਉਣ ਦੇ ਵਾਸਤੇ ਵਧਿਆ ਹੈ ਨੌਜਵਾਨ ਕਾਲਾ ਧੂਰੀ ਵਾਲਾ, ਕਿ ਸੱਥ ਵਿੱਚ ਗੱਲ ਚੱਲੇ ਜਗਤਾਰ ਅਤੇ ਕਾਲੇ ਦੀ, ਕਿਹੜਾ ਕਰੂ ਇਸ ਕਹਿੰਦੇ ਬਾਜੇ ਖਾਨੇ ਵਾਲੇ ਦੀ। ਕਾਲਾ ਧੂਰੀ ਵਾਲਾ ਇਸ ਸਮੇਂ ਮੁਕਾਬਲਾ ਕਰਦਾ ਹੋਇਆ, ਨੰਬਰ ਧਾਵੀ ਦਾ। ਲੈ ਵੀ ਅਮਰੀਕ ਕਰ ਗੱਲ ਨੌਜਵਾਨਾਂ, ਰੇਡ ਪੈ ਰਹੀ ਹੈ।
ਲਓ ਰੇਡ ਫਿਰ ਦੇਖਾਂ ਵੀ ਨੌਜਵਾਨ ਪਾਉਣ ਦੇ ਲਈ ਰੋਇਲ ਪੰਜਾਬ ਦੀ ਟੀਮ ਦਾ ਖਿਡਾਰੀ ਇਸ ਸਮੇਂ ਕੌਡੀ ਕੌਡੀ ਕਰਦਾ ਵਾਧਾ ਹੋਇਆ। ਚਾਰ ਜਾਫੀ ਹੈ। ਲੈ ਵੀ ਮੰਦਰ ਸਲੇਬਰਾ ਵਾਲਿਆ, ਆਓ ਜੱਫਾ ਲਾਉਣਾ ਪੈਣਾ ਨੌਜਵਾਨਾਂ। ਆਓ ਦੇਖੋ ਦਿੜਬੇ ਵਾਲਾ ਗਗਨਦੀਪ ਸਿੰਘ ਸੱਤੀ।
ਸੱਤੀ ਦਿੜਬੇ ਵਾਲਾ, ਸੱਤੀ ਕਹਿੰਦੇ ਦਿੜਬੇ ਵਾਲਾ ਸਲੀਮ ਗੁੱਜਰ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਹੈ। ਹਰ ਇੱਕ ਜੱਫਾ ਰਾਇਲ ਪੰਜਾਬ ਦੇ ਖੇਡ ਪ੍ਰਮੋਟਰ ਕਹਿੰਦੇ ਵੀ ਹਰ ਇੱਕ ਜਾਫੀ ਦਾ ਜੱਫਾ ਸੌ ਰਿੰਗੜ ਦਾ ਹੋਣਾ ਮੇਰੇ ਵੀਰੋ। ਬੋਪਰੀਆ ਰਕੇਸ਼ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਸਾਹਮਣੇ ਚਾਂਦ ਬੜੈਚ, ਚਾਂਦ ਬੜੈਚ, ਸਵਾਦ ਖੇਡ KABADDI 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 KABADDI, ਲੱਗਿਆ ਜ਼ੋਰ, ਲੱਗਿਆ ਜ਼ੋਰ, ਮੁਕਾਬਲਾ ਮੁਕਾਬਲਾ ਮੁਕਾਬਲਾ।
ਆਓ ਦੇਖੋ ਬਾਪਰੀਆ ਭੱਜ ਗਿਆ। ਜੇ ਮੈਚ ਵਧੀਆ ਲੱਗਦਾ, ਜਿਹੜੇ ਜਿਹੜੇ KABADDI ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਆਓ ਤਾੜੀਆਂ ਵੱਜਦੀਆਂ। ਕੋਲਾਲੰਪੁਰ ਦੇ ਵਿੱਚ ਵੱਡਾ ਮੇਲਾ ਚੱਲਦਾ ਹੈ, ਪਰ ਸਾਹਮਣੇ ਰੇਡ ਆ ਕਹਿੰਦੇ ਸ਼ਿੱਲੂ ਦੇ ਪਿੰਡ ਦਾ ਖਿਡਾਰੀ ਹੈ ਜਿਹਨੇ ਹੁਣ ਟਰਾਈ ਕੀਤੀ ਹੈ, ਅੰਕੁਰ ਆ ਬਾਹੂ ਦੀ ਧਰਤੀ ਦਾ ਮੇਰੇ ਮਿੱਤਰੋ। ਆਓ ਬੱਲੇ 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 ਬੱਲੇ, ਨੰਬਰ ਰੇਡਰ ਦਾ। ਅਗਲੀ KABADDI ਕਾਕੇ ਦੀ, ਹੋਰ ਕਾਲੇ ਦੀ।
ਆਓ ਸਾਹਮਣੇ ਕਹਿੰਦੇ KABADDI ਦਾ ਜਾਮਾ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਨਥੇਹੇ ਦੇ ਲਾਗੇ ਨਗਲਾ ਪਿੰਡ ਹੈ। ਨਥੇਹਾ ਪਿੰਡ ਕਹਿੰਦੇ ਖੇਡ KABADDI ਦੇ ਵੱਡੇ ਬੁਲਾਰੇ ਦੀਪ ਬਾਈ ਦਾ ਪਿੰਡ ਹੈ। ਲੱਖੀ ਲਹਿਰੇ ਦੀਆਂ ਮਜਬੂਰੀਆਂ ਬਣ ਗਈਆਂ, ਕਿਸੇ ਕਾਰਨਾਂ ਕਰਕੇ ਨਹੀਂ ਪੁੱਛ ਗਿਆ। ਆਓ ਸਾਹਮਣੇ ਜਾਮਾ ਤੇ ਮੱਤੇ ਵਾਲਾ ਪੱਪੂ ਤੇ ਜਾਮਾ, ਜਾਮਾ ਤੇ ਪੱਪੂ, ਸਵਾਦ ਖੇਡ KABADDI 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 KABADDI.
ਓਏ ਕੌਡੀ ਵਾਲੇ ਕੌਡੀ ਵਾਲੇ ਸਾਹਨ ਭਿੜਦੇ ਐ, ਦੁਨੀਆ ਨਜ਼ਾਰਾ ਲੈ ਰਹੀ ਐ। ਆਹ ਖਿਡਾਰੀ ਦਾ ਕਹਿੰਦੇ ਜੱਸੋਵਾਲ ਪਿੰਡ ਹੈ ਜ਼ਿਲ੍ਹੇ ਲੁਧਿਆਣੇ ਦੇ ਵਿੱਚ, ਇਹ ਲਲਤੋ ਵਾਲੇ ਬਿੱਲੇ ਦੇ ਪਿੰਡਾਂ ਦਾ ਖਿਡਾਰੀ ਹੈ। ਉਧਰ ਕਹਿੰਦੇ ਮੰਦਰ ਸੇਲ ਬਰਾ ਵਾਲਾ।
ਜੱਸੋ ਵਾਲੀਆ ਲਾਡੀ, ਜੱਸੋ ਵਾਲੀਆ ਲਾਡੀ ਨੰਬਰ ਦਾ ਵਾਅਦਾ ਕਰਦਾ ਹੈ। ਆਓ ਆ ਗਿਆ ਕਹਿੰਦੇ ਨੌਜਵਾਨ ਇਸ ਸਮੇਂ ਫਿਰ ਲੋਹਗੜ੍ਹ ਦੀ ਧਰਤੀ ਦਾ। KABADDI KABADDI, ਸਰੀਰ ਵੇਖ ਕੇ ਭੁੱਖ ਲਹਿੰਦੀ ਆ ਮੇਰੇ ਵੀਰੋ। ਹੁਣ ਲਹਿੰਦੇ ਪੰਜਾਬ ਵਾਲੇ ਚਾਰ ਰੇ। ਆਓ ਸਾਹਮਣੇ, ਬੱਲੇ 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 ਬੱਲੇ, ਵਾਹ ਓਏ ਗੱਭਰੂਆ ਨਫੀਸ਼।
ਵਾਕਈ ਵਾਕਈ ਨਜ਼ਾਰਾ ਲੈ ਰਹੀ ਹੈ ਦੁਨੀਆ। ਫੇਰ KABADDI, ਫੇਰ KABADDI ਪੈ ਗਈ ਹੈ। ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ, ਆਓ ਜੱਫੇ ਲੱਗਦੇ ਐ। ਲੈ ਵੀ ਵਿਕਾਸ, ਓਏ ਜੱਫੇ ਲਾਉਣੇ ਪੈਣੇ ਆ ਨੌਜਵਾਨਾਂ। ਆਓ ਦੇਖੋ, ਆਓ ਦੇਖੋ ਹੁੰਦੀ ਕਮਾਲ। ਆ ਹਰਿਆਣੇ ਵਾਲਾ ਆ ਅੰਕੁਰ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ।
ਅੰਕਰ ਅੰਕਰ ਲਾ ਕੇ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ ਖੇਡ ਦੇ ਮੈਦਾਨ ਦੇ ਵਿੱਚ ਕਿ ਰੇਡਾ ਭਾਵੇਂ ਲੱਖ।
ਗੱਲ ਗੱਲ ਜੱਫਿਆਂ ਤੇ ਮੁੱਕਣੀ ਹੈ। ਕਾਲਾ ਇੱਧਰ ਹੀ ਰਹਿਣਾ ਪੈਣਾ ਹੈ ਕਿਉਂਕਿ ਮਾਈਕ ਥੋੜੀ ਕੱਟ ਮਾਰਦੀ ਹੈ। ਆ ਜੇ ਸਾਊਂਡ ਕਹਿੰਦੇ ਪਿਆਰੇ ਦੀ ਆ ਜਾਵੇ ਤੇ ਗੱਲ ਵੱਖਰੀ ਬਣ ਜਾਣੀ ਹੈ। ਲੈ ਵੀ ਲਲਤੋ ਵਾਲਿਆ, ਇੱਕ ਪਿਆਰੇ ਸਾਊਂਡ ਦੀ ਘਾਟ ਰੜਕਦੀ ਹੈ, ਬਾਕੀ ਦੇ ਗੱਲਾਂ ਟਿਕਾਣੇ ਐ। ਆਓ ਦੇਖੋ ਢਿੱਲਾ ਜੰਡਲੀ ਵਾਲਾ ਬੱਬੂ ਖੀਰਾ ਵਾਲਾ ਵੀਰ ਕਹਿੰਦਾ ਰੁਪਿੰਦਰ ਜਲਾਲ ਨੇ ਵੀ ਪੁੱਜਣਾ ਸੀਗਾ, ਪਰ ਮਜਬੂਰੀਆਂ ਬਣ ਗਈਆਂ, ਯੂਰਪ ਜਾਣ ਕਰਕੇ ਰੁਪਿੰਦਰ ਜਲਾਲ ਵੀਰ ਨਹੀਂ ਪਹੁੰਚ ਸਕਿਆ। ਉਹ ਵੀ ਮਾਫੀ ਮੰਗ ਰਿਹਾ ਸਾਡੇ ਭਰਾਵਾਂ ਤੋਂ, ਬੱਬੂ ਨਾਲ ਤੋਂ। ਇੱਕ ਗੁਰਦਾਸਪੁਰੀਆ ਬੱਬੂ ਹੈ, ਇੱਕ ਖੀਰਾਂ ਵਾਲੀਆ ਬੱਬੂ ਹੈ। ਆ ਕਹਿੰਦੇ ਮੰਦਰ ਮੂਹਰੇ ਹੋ ਗਿਆ। ਆਓ ਸਾਹਮਣੇ ਲੱਗਦਾ ਜ਼ੋਰ, ਬੱਲੇ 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 ਬੱਲੇ, ਸਮਾਦ KABADDI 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 KABADDI.
ਬਹੁਤ ਚੋਟੀ ਦਾ ਮੈਚ ਹੈ ਮੇਰੇ ਵੀਰ, ਮੰਦਰ ਸੇਲਵਰਾਂ ਦੀ ਧਰਤੀ ਦਾ। ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਇਸ ਸਮੇਂ ਰਕੇਸ਼ ਬਾਪਰੀਆ ਵਧਿਆ ਹੈ। ਹੁਣ ਜਾਫੀ ਚਾਰ ਰੇ ਲਹਿੰਦੇ ਪੰਜਾਬ ਦੀ ਧਰਤੀ ਪਾਕਿਸਤਾਨ ਦੇ ਹੈ ਰਾਜਾ ਬਿਰਕ ਗੋਪੀ ਸ਼ਾਲਮ ਜਗਰੂਪ ਯੂ ਐਸ ਏ ਕਹਿੰਦਾ ਵੀ ਸੌ ਰਿੰਗੜ ਦਾ ਹਰ ਇੱਕ ਜੱਫਾ ਬੱਲੇ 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 ਸਵਾਦ ਕਿ ਮੂਹਰੇ ਅੜ ਕੇ ਹੌਸਲਾ ਕਰਕੇ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ।
ਓਏ ਜਿਗਰਾ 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 ਰੱਖਦੇ KABADDI ਖੇਡਣ ਦਾ। ਵਾਕਈ ਜਿਗਰੇ ਦੀ ਖੇਡ ਹੈ ਇਹ, ਤਾਕਤਾਂ ਦੀ ਖੇਡ ਹੈ। ਓਏ ਛਾਤੀਆਂ ਡਾਹਣੀਆਂ ਪੈਂਦੀਆਂ, ਆਓ ਛਾਤੀਆਂ ਡਾਹਣੀਆਂ ਪੈਂਦੀਆਂ। ਪਰ ਦੂਜੇ ਪਾਸੇ ਆਓ ਦੇਖੋ ਦੇਖੋ ਬੱਬੂ ਨਾਂ ਦੀ ਟੀਮ ਦਾ ਮੁੰਡਾ, ਬਾਬਾ ਹਸਤਨਾ ਸਾਹਿਬ ਜੀ ਦੀ ਵੱਡੀ ਕਿਰਪਾ। ਆ ਕਹਿੰਦੇ ਵਿਕਾਸ ਮਕਲੌਡੇ ਵਾਲਾ, ਪਰ ਨੰਬਰ ਕਹਿੰਦੇ ਧਾਵੀਆਂ ਦੇ ਹਿੱਸੇ ਹੈ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਆ ਕਹਿੰਦੇ ਬਠਿੰਡੇ ਵਾਲਾ ਕੋਈ ਯਾਮਾ ਕਹਿੰਦਾ ਆ ਕਾਕਾ ਨਗਲੇ ਵਾਲਾ, ਜਾਫੀ ਚਾਰ ਹੈ, ਕਾਕੇ ਨਗਲੇ ਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਆਓ ਵੇਖਦਾ ਜ਼ਮਾਨਾ ਅੱਜ ਖੜ ਖੜ ਕੇ।
ਬਿਲਕੁਲ ਸਹੀ ਜੱਜਮੈਂਟ ਹੈ। ਵਾਹ ਓਏ, ਆ ਜੱਫਾ ਕਹਿੰਦੇ ਇੱਕ ਸੌ ਰਿੰਗੜ ਦਾ ਲੱਗਿਆ ਰਾਜਾ ਬਿਰਕ ਗੋਪੀ ਸ਼ਾਲਮ ਤੇ ਨਾਲ ਸਾਡਾ ਜਗਰੂਪ ਯੂ ਐਸ ਏ ਐਨ ਮੇਲਾ ਚੋਟੀ ਦਾ। ਬਾਜਵਾ ਸਾਹਿਬ ਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਲਾਡੀ ਜੱਸੋ ਵਾਲੀ ਹੈ, ਆਓ ਬਾਟਾ ਬੜਾ ਉਤਰ ਜਾਂਦਾ ਹੈ।
ਲਾਡੀ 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 ਲੁਧਿਆਣੇ ਵਾਲਾ ਭੱਜ ਗਿਆ। ਲੈ ਵੀ ਕਾਲਿਆ, ਟੀਮਾਂ ਦੋਨੋਂ ਤਕੜੀਆਂ, ਜ਼ੋਰ ਰੋਇਲ ਪੰਜਾਬ ਵਾਲਿਆਂ ਦਾ ਵੀ ਲੱਗਿਆ, ਉਹ ਜ਼ੋਰ ਕਹਿੰਦੇ ਆਜ਼ਾਦ ਵਾਲਿਆਂ ਵੀ ਲੱਗਿਆ। ਕੌਣ ਜਿੱਤੂ, ਕੌਣ ਹਾਰੂ, ਕਿ ਸ਼ੱਕ ਤੇ ਰਹਿਣੀ ਹੈ।
ਆਓ ਮੇਲਾ ਮਲੇਸ਼ੀਆ ਵਾਲੇ ਭਰਾਵਾਂ ਦਾ ਧੱਕ ਤੇ ਪੈਣੀ ਐ। ਕਾਲਿਆ ਧੂਰੀ ਪਿੰਡ ਵਾਲਿਆ, ਉਹ ਮੋਲਿਆਂ 'ਚ ਪੈਣਾ ਤਾਰਨਾ। ਏ ਬੱਲੇ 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 ਬੱਲੇ।
ਆ ਧੂਰੀ ਵਾਲਾ, ਧੂਰੀ ਵਾਲਾ, ਧੂਰੀ ਵਾਲਾ ਨੀਟੂ ਮੰਡੇਰ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਪਰ, ਪਿਆਰ ਇਹਨਾਂ ਵੀਰਾਂ ਦਾ। ਪਰ ਸਾਹਮਣੇ ਫਿਰ ਦੇਖਿਆ ਵੀ ਇਸ ਸਮੇਂ KABADDI ਖੇਡ ਦੇ ਮੈਦਾਨ ਵਿੱਚ ਲੈ ਵੀ ਸੱਤੀ ਦੜਬੇ ਵਾਲਿਆ, ਓਏ ਕਰੰਟ ਕੱਢਣਾ ਪੈਣਾ ਨੌਜਵਾਨਾਂ, ਜਾਂ ਕਹਦੇ ਜੁਝਾਰ ਸਿੰਘ ਨੂੰ ਵੀ ਹੁਣ ਜੱਫਾ ਲਾਉਣਾ ਪੈਣਾ। ਆਹ ਦੇਖੋ ਸਾਹਮਣੇ ਇਹਦਾ ਕਾਲਾ ਸੰਘਾ ਪਿੰਡ ਹੈ ਜ਼ਿਲ੍ਹੇ ਕਪੂਰਥਲੇ ਵਿੱਚ, ਆਹ ਬੱਬੂ ਖੀਰਾਂ ਵਾਲੀ ਦੇ ਪਿੰਡਾਂ ਦਾ ਖਿਡਾਰੀ। ਆਹ ਦੇਖੋ ਸਾਹਮਣੇ ਕਰਦਾ ਟਰਾਈ ਤੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਨੰਬਰ ਰੇਡਰ ਦੇ ਲਈ ਜੁੜਦਾ ਹੈ Navjot Kaur U S A, Rai Sahib U S A. ਉਹ ਐਲਾਨ ਕਰਵਾਉਂਦੇ ਆ ਵੀ ਜਿਹੜਾ ਜਾਫੀ ਰਾਇਲ ਦਾ ਹੁਣ ਜਫਾ ਲਾਵੇਗਾ, ਪੰਜਾਹ ਰਿੰਗੜ ਦਿੱਤੇ ਜਾਣਗੇ ਮੇਰੇ ਵੀਰੋ। ਆਓ ਗੱਲਾਂ ਟਿਕਾਣੇ ਐ, ਐਨ ਸਿਰੇ ਦੀ ਟੱਕਰ ਐ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਓਏ ਧੁੰਮ ਪੈ ਗਈ ਕਹਿੰਦੇ ਕੋਲਾਲੰਪੁਰ ਦੇ KABADDI ਕੱਪ ਦੀ। ਓਏ ਸਾਹਮਣੇ ਢਿੱਲਾ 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 ਜਾਂਡਲੀ ਵਾਲਾ ਨਾ ਤੇ ਕਹਿੰਦੇ ਮੁੰਡੇ ਨੇ ਆਹ ਵੱਖਰਾ ਜਿਹਾ ਰੱਖਿਆ KABADDI ਵਾਲਿਆਂ ਨੇ। ਪਰ ਸਾਹਮਣੇ ਦੇਖਿਆ ਵੀ ਇਸ ਸਮੇਂ ਫਿਰ ਲਹਿੰਦੇ ਪੰਜਾਬ ਵਾਲਾ KABADDI ਪਾ ਰਿਹਾ। ਸਾਹਮਣੇ ਚਾਰ ਨੇ, ਆਹ ਚੜ੍ਹਦੇ ਪੰਜਾਬ ਵਾਲੇ, ਪੱਟਾਂ ਤੇ ਥਾਪੀਆਂ ਵੱਜਦੀਆਂ, ਲੋਕੀ ਨਜ਼ਾਰਾ ਲੈਂਦੇ ਆ, ਆਹ ਲੋਕੀ ਨਜ਼ਾਰਾ ਲੈਂਦੇ ਆ। ਜਾਫੀਆਂ ਚੋਂ ਲੈ ਵੀ ਝਾਰੀ, ਓਏ ਕੰਮ ਕਰੜਾ ਕਰਨਾ ਪੈਣਾ ਨੌਜਵਾਨਾਂ। ਪਰ ਅੰਕੁਰ ਇਸ ਸਮੇਂ ਟਰਾਈ ਕਰਦਾ ਹੋਇਆ, ਨੰਬਰ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਆਹ ਖਿਡਾਰੀ ਕਹਿੰਦੇ ਰਕੇਸ਼ ਹੈ ਬੌਪਰ ਵਾਲਾ, ਇਹ ਕੈਨੇਡਾ ਵੀ ਖੇਡਿਆ, ਇਹ ਪੰਜਾਬ ਦੇ ਕਈ KABADDI ਕੱਪਾਂ ਦਾ ਬੈਸਟ ਹੈ। ਆਓ ਦੇਖੋ ਕਹਿੰਦੇ ਰਕੇਸ਼ ਬੌਪਰ ਵਾਲਾ।
ਰਕੇਸ਼ ਬਾਪਰੀਆ KABADDI ਪਾਉਣ ਦੇ ਲਈ ਵਧਾ ਹੈ। ਹਰ ਇੱਕ ਜਫਾ ਸੌ ਰਿੰਗੜ ਦਾ ਮੇਰੇ ਵੀਰੋ। ਆਓ ਗੱਲਾਂ ਕਹਿੰਦੇ ਟਿਕਾਣੇ ਐ, ਬਾਪਰੀਆ ਫੜਨਾ ਮਜ਼ਾਕ ਥੋੜੀ ਐ। ਲਹਿੰਦੇ ਪੰਜਾਬ ਵਾਲਿਓ, ਬਾਪਰੀਆ ਫੜਨਾ ਮਜ਼ਾਕ ਥੋੜੀ ਐ।
ਕਿਆ ਬਾਤ ਹੈ! ਲਓ ਕੱਲੀ ਕੱਲੀ ਕੌਡੀ ਲੱਖ ਲੱਖ ਦੀ ਮਲੇਸ਼ੀਆ ਦੇ ਵਿੱਚ ਬੱਲੇ ਬੱਲੇ। ਵੇਖਦੇ ਵੀ ਦਿੜਵਾ ਪਿੰਡ ਘਮਾਣਾ ਦਾ, ਇੱਕ ਪਾਸੇ ਸੱਤੀ ਦਿੜਵੇ ਪਿੰਡ ਵਾਲਾ ਹੈ। ਹੁਣ ਕਿਹੋ ਜੀ ਗੱਲ ਬਣਾਉਂਦਾ ਹੈ। ਚੋਟੀ ਦੀ KABADDI ਕਹਿੰਦੇ ਮਲੇਸ਼ੀਆ ਵਿੱਚ ਹੋ ਰਹੀ ਹੈ। ਵੱਡੇ ਵੱਡੇ ਸਟਾਰ ਧੁੰਮਾਂ ਪਾ ਰਹੇ ਹੈ।
ਆ ਗੱਭਰੂ ਕਹਿੰਦੇ ਮੇਰੇ ਵੀਰੇ ਚੋਟੀ ਦਾ ਰੇਡਰ ਹੈ, ਭਾਰ ਵੀ ਵੱਖਰੀ ਹੈ, ਖੇਡ ਵੀ ਵੱਖਰੀ ਹੈ, ਸੁਭਾਅ ਵੀ ਵੱਖਰਾ ਹੈ, ਛੋਟੀ ਹਾਈਟ ਹੈ, ਜਾਮਾ ਵੇਖਦਾ ਵੀ ਇੱਕ ਪਾਸੇ ਬੱਲੇ ਬੱਲੇ ਨਜ਼ਾਰਾ ਖੇਡ KABADDI ਵਾਲਾ ਹੈ। ਕਾਕਾ KABADDI ਖੇਡੇ ਤੇ ਕਹਿੰਦੇ ਜੇਕਰ ਜੰਗੀਆਂ ਨੇ ਪਿੰਡ ਦੇ ਗੁਰਪ੍ਰੀਤ ਦਾ ਹੋਣੋਂ ਰਹਿ ਜੇ ਤੇ ਗੱਲ ਅਧੂਰੀ ਹੈ। ਇਹ ਕਾਕਾ ਨਗਲੇ ਵਾਲਾ ਹੈ, ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਲੈ ਵੀ ਕਾਲਿਆ ਕਰਦੇ ਗੱਲ ਰੇਡ ਮੈਦਾਨ ਦੇ ਅੰਦਰ।
ਆਓ ਸਾਹਮਣੇ ਕਹਿੰਦੇ ਨੌਜਵਾਨ ਬੱਟੂ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਨਿਊਜ਼ੀਲੈਂਡ ਦੇ ਸੀਜ਼ਨ ਦਾ ਬੈਸਟ ਵਨ ਦਾ ਮਾਣ ਪ੍ਰਾਪਤ ਹੋਇਆ ਹੈ। ਖੇਡ ਮੈਦਾਨ ਦੇ ਵਿੱਚ KABADDI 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 ਕੋਚ ਬਾਬਰ ਦਾ ਚੰਡਿਆ ਹੋਇਆ ਪੱਠਾ ਹੈ, ਖੇਡ ਮੈਦਾਨ ਦੇ ਵਿੱਚ KABADDI ਪਾ ਰਿਹਾ ਹੈ। ਇਧਰ ਦਰਸ਼ਕ ਵੀਰਾਂ ਵਿੱਚੋਂ ਸਾਡੇ ਵੀਰ ਗੁੱਜਰ ਦੇ ਲਈ ਪੰਜਾਹ ਰਿੰਗਟਾਂ ਦੇ ਮਾਨ ਸਨਮਾਨ ਆਏ ਆ ਗੁਪਤਾਨ, ਬਹੁਤ ਵੱਡਾ ਧੰਨਵਾਦ ਹੈ। ਇੱਕ ਪਾਸੇ ਮੇਰੇ ਵੀਰੋ ਪੈਂਦੀ ਰੇਡ ਰਸਲਾਨ ਬੱਟੂ। ਆਓ ਸਾਹਮਣੇ ਵੇਖੋ ਟੱਕਰ ਸਿਰੇ ਦੀ ਕਿ ਵੱਡੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਲੇ ਤੱਕ ਗੱਲ ਨਹੀਂ ਬਣੀ। ਰਾਜਾ ਬਿਰਕ ਕਹਿੰਦਾ ਵੀ ਪੰਜਾਹ ਰਿੰਗਟ ਹੈ ਤੇ ਸਾਡੀ ਭੈਣ ਨਵਜੋਤ ਕੌਰ ਤੇ ਰਾਏ ਸਾਹਿਬ ਯੂ ਐਸ ਏ ਵਾਲੇ ਕਹਿੰਦੇ ਵੀ ਬੱਟੂ ਦੇ ਲਈ ਸੌ
ਕਿ ਖੇਡ ਦੇ ਮੈਦਾਨ 'ਚ ਪਤੰਗ ਬਣ ਉੜਦਾ ਤਕੜੇ ਦੀ ਜਾਸੀਆਂ ਤੋਂ ਘੱਟ ਹੀ ਇਹ ਰੁਕਦਾ ਹੈ, ਤਕੜੇ ਦੀ ਜਾਸੀਆਂ ਤੋਂ ਘੱਟ ਹੀ ਇਹ ਰੁਕਦਾ ਹੈ। ਬੜੀ ਆਹ ਧਾਵੀ ਯਾਰੋ ਅੱਜ ਦੀ ਤਰੀਕ ਦਾ ਹੈ, ਤਕੜੇ ਜਾਫੇ ਤੋਂ ਘੱਟ ਹੀ ਇਹ ਰੁਕਦਾ ਹੈ। ਇੱਕ ਪਾਸੇ ਬੱਲੇ ਬੱਲੇ, ਕਿਆ ਬਾਤ ਹੈ ਜੀਓ ਸੋਹਣਿਆ, ਸਿਰਾ ਗੱਭਰੂ ਹੈ, ਸਿਰਾ ਗੱਭਰੂ ਹੈ, ਸਿਰਾ ਗੱਭਰੂ ਹੈ, ਐਨ ਸਿਰਾ ਹੋ ਗਿਆ। ਕਦੀ ਇੰਗਲੈਂਡ, ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਯੂਰਪ, ਕਦੀ ਆਸਟ੍ਰੇਲੀਆ, ਕਦੀ ਨਿਊਜ਼ੀਲੈਂਡ, ਕਦੀ ਮਲੇਸ਼ੀਆ, ਔਰ ਲੁਧਿਆਣੇ ਵਾਲਾ ਹੈ ਕਿ ਹੋਇਆ ਕਿ ਜੀ ਕੁੜੀਏ ਤੋਂ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ,
ਮੈਂ ਮੈਂ ਵੀ ਜੱਟ ਲੁਧਿਆਣੇ ਦਾ, ਲੁਧਿਆਣੇ ਦੇ ਇਲਾਕੇ ਦਾ ਬਿੱਲਾ ਲਲ ਤੋਂ ਪੁੱਜਿਆ ਹੋਇਆ। ਖੇਡ ਮੈਦਾਨ ਦੇ ਵਿੱਚ ਸੋਹਣੇ ਬੋਲ ਬੋਲ ਰਿਹਾ, ਰੇਡ ਪਾਉਣ ਦੇ ਲਈ ਜਾਂਡਲੀ ਪਿੰਡ ਦਾ। ਆਓ KABADDI KABADDI ਕਰਦਾ ਜਾ ਰਿਹਾ ਹੈ। ਜਾਫੀ ਚਾਰ ਹੈ, ਖੁਸ਼ਪ੍ਰੀਤ ਸਿੰਘ ਮਾਨ ਲੱਗਿਆ ਹੋਇਆ ਕਿ ਕੰਨੀ ਦੇ ਉੱਪਰ। ਆ ਕਹਿੰਦੇ ਟੋਕਾ ਲੈਂਦੇ ਪੰਜਾਬ ਵਾਲਾ ਵੱਧ ਕੇ ਮੁਕਾਬਲਾ ਕਰਦਾ, ਪਰ ਨੰਬਰ ਰੇਡਰ ਦੇ ਲਈ ਜੁੜਦਾ ਹੋਇਆ, ਨੰਬਰ ਰੇਡਰ ਦੇ ਲਈ ਜੁੜਦਾ ਹੋਇਆ। ਆਓ ਸਾਹਮਣੇ ਗੁੱਜਰ ਆ ਗਿਆ, ਵੇਲਾ ਕਰਦੇ ਗੱਲ ਪੈਂਦੀ।
ਇਹਨੂੰ ਗੁੱਜਰ ਕਹਿੰਦੇ ਪਿਆਰ ਦੇ ਨਾਲ। ਜਦੋਂ ਦਗਾਲ ਵਾਲਾ ਬਿੱਟੂ ਖੇਡਿਆ, ਉਹਨੇ ਮਾਣ ਨਾਲ ਆਖਿਆ ਵੀ ਜੇ ਮੈਨੂੰ ਅਨਾਉਂਸਰ ਕਿਤੇ ਗੁੱਜਰ ਕਹਿਣ ਮੈਨੂੰ ਸਰੂਰ ਚੜ੍ਹਦਾ ਹੈ, ਮੈਂ ਹੋਰ ਵੀ ਕੌਨਫੀਡੈਂਸ ਨਾਲ ਖੇਡਦਾ ਹਾਂ। ਇੱਕੋ ਇੱਕ ਸਟਾਰ ਜਿਹਨੇ ਖੁਦ ਨੂੰ ਗੁੱਜਰ ਕਹਿ ਕੇ ਬੁਲਾਇਆ ਹੈ। ਔਰ ਕਦੀ ਸ਼ੀਲੂ ਦੀਆਂ ਗੱਲਾਂ ਹੈ, ਕਦੀ ਕਹਿੰਦੇ ਗੱਲਾਂ ਰਵੀ ਦੌਰੇ ਦੀ, ਵੱਡੇ ਵੱਡੇ ਸਟਾਰਾਂ ਦੀ ਗੱਲ, ਵੱਡੇ ਵੱਡੇ ਦੀ ਗੱਲ।
ਲਓ ਸਾਹਮਣੇ ਰਕੇਸ਼ ਬਾਪਰੀਆ, ਰਕੇਸ਼ ਬਾਪਰੀਆ, ਥੋੜੇ ਪਲੇਅਰ ਸਾਈਡ ਤੇ ਹੋ ਜਾਣਗੇ। ਬਾਪਰੀਆ ਰਕੇਸ਼ KABADDI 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 ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਲਹਿੰਦੇ ਪੰਜਾਬ ਵਾਲਾ। ਏ ਬੱਲੇ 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 ਬੱਲੇ,
ਸਿਰਾ ਗੱਭਰੂ
ਸਿਰਾ ਓਏ ਗੱਭਰੂ,
ਸਿਰਾ ਗੱਭਰੂ ਹੈ। ਆ ਵੀ ਗੱਭਰੂ ਕਹਿੰਦੇ ਬੱਲੇ ਬੱਲੇ ਕਰਾ ਗਿਆ। ਇਹਨੂੰ ਮੈਂ ਉਮਰ ਉਮਰ ਪੁੱਛੀ, ਉਮਰੀਆਂ ਨੇ ਵਾਲਿਆ। ਇਹਦਾ ਜਿਹੜਾ ਡੇਟ ਆਫ ਬਰਥ ਹੈ ਦੋ ਹਜ਼ਾਰ ਦਾ ਬਰਥ ਹੈ। ਮੇਰੇ ਵੀਰੋ, ਬੜੀ ਘੱਟ ਉਮਰ ਦੇ KABADDI ਖਿਡਾਰੀ ਜਦੋਂ ਖੇਡ KABADDI ਦਾ ਇਤਿਹਾਸ ਫੋਲਦੇ ਆ, ਹਠੂਰ ਪਿੰਡ ਦਾ ਏਕਮ ਸਤਾਰਾਂ ਅਠਾਰਾਂ ਸਾਲਾਂ ਦਾ ਸੀਗਾ ਜਦੋਂ ਕੈਨੇਡਾ ਖੇਡ ਆਇਆ, ਪਰ ਅੱਜ ਮਲੇਸ਼ੀਆ ਦੇ ਵਿੱਚ ਕੋਈ ਵੀਹ ਸਾਲਾਂ ਦਾ ਆਇਆ, ਕੋਈ ਸਤਾਰਾਂ ਸਾਲਾਂ ਦਾ ਆਇਆ, ਕੋਈ ਟੌਪ ਸਟਾਰ ਆਇਆ। ਵੱਡੇ ਵੱਡੇ ਹੈਲੋ ਲਹਿੰਦੇ ਪੰਜਾਬ ਤੋਂ ਵੀ ਜਿਹੜੇ ਵੱਡੇ ਸਟਾਰ ਅੱਜ ਮਲੇਸ਼ੀਆ ਵਿੱਚ ਪੁੱਜੇ ਹੋਏ ਹੈ। ਔਰ ਕੋਈ ਕੈਨੇਡਾ ਤਕੜਾ ਖੇਡਿਆ, ਕੋਈ ਇੰਗਲੈਂਡ ਤਕੜਾ ਖੇਡਿਆ, ਕੋਈ ਯੂਰਪ ਤਕੜਾ ਖੇਡਿਆ, ਕੋਈ ਨਿਊਜ਼ੀਲੈਂਡ ਤਕੜਾ ਖੇਡਿਆ। ਇਹ ਵੱਡੀ ਗੱਲ ਹੈ ਵੀ ਮਲੇਸ਼ੀਆ ਵਾਲਿਆਂ ਨੇ ਸਾਰੇ ਜਿਹੜੇ ਵੱਡੇ ਪੱਧਰ ਦੇ ਖਿਡਾਰੀ ਇੱਥੇ ਬੁਲਾ ਕੇ ਮਾਣ ਬਖਸ਼ਿਆ। ਜਲਾਲ ਪਿੰਡ ਦੇ ਰੁਪਿੰਦਰ ਦਾ, ਲਹਿਰੇ ਵਾਲੇ ਲੱਕੀ ਦਾ, ਇਹਨਾਂ ਵੀਰਾਂ ਦਾ ਮੈਂ ਆਪਣੇ ਵੱਲੋਂ ਵੱਡਾ ਧੰਨਵਾਦ ਕਰਦਾ ਹਾਂ। ਵੱਡੇ ਬੁਲਾਰਿਆਂ ਵਿੱਚ ਵੱਡਾ ਨਾਂ ਹੈ। ਔਰ ਅਗਲੀ KABADDI ਹੁਣ ਕੌਣ ਪਾਉਂਦਾ ਹੈ? ਅੱਜ ਦਾ ਇਹ KABADDI ਕੱਪ ਸਾਰੀਆਂ ਕਲੱਬਾਂ ਚਾਹੁੰਦੀਆਂ ਵੀ ਅਸੀਂ ਜਿੱਤ ਕੇ ਜਾਣਾ ਹੈ। ਸਾਰਿਆਂ ਨੇ ਟੌਪਰ ਖਿਡਾਰੀ ਬੁਲਾਏ ਹੈ, ਚੁਣਵੇਂ KABADDI ਖਿਡਾਰੀ ਬੁਲਾਏ ਹੈ, ਪਰ ਜਿੱਤ ਕੇ ਕੌਣ ਜਾਊਗਾ ਇਹ ਸ਼ੱਕ ਤੇ ਰਹਿਣੀ ਹੈ। ਸਾਡੀ ਮਾਂ ਖੇਡ KABADDI ਹੈ, ਧੱਕ ਤੇ ਪੈਣੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਦੇ ਨਾਲ ਦੋਨੋਂ ਟੀਮਾਂ ਦੇ ਖਿਡਾਰੀ ਪਿਆਰ ਦੇ ਨਾਲ ਲੈ ਵੀ ਵੇਲੇ ਹੈ। ਥੋੜੀ ਨੋਕ ਝੋਕ ਮੈਚ ਦੇ ਵਿੱਚ ਹੋਈ ਹੈ ਤੇ ਗੱਲਾਂ ਤੇ ਟਿਕਾਣੇ ਲੱਗੀਆਂ ਪਈਆਂ ਹੈ। ਮੈਚ ਬਹੁਤ ਤਕੜਾ ਇਹਨਾਂ ਕਿਤੇ ਹੋਣਾ ਵੀ ਚਾਹੀਦਾ ਹੈ। ਅੱਜ ਮਲੇਸ਼ੀਆ ਵਾਲੇ ਭਰਾਵਾਂ ਦਾ ਇਕੱਠ ਦੱਸ ਰਿਹਾ ਹੈ ਵੀ ਖੇਡ KABADDI ਨੂੰ ਮਨਾਂ ਮੋਹੀ ਪਿਆਰ ਕਰਦੇ ਹੈ। ਬਹੁਤ ਵੱਡਾ ਧੰਨਵਾਦ ਹੈ ਵੀਰਾਂ ਦਾ। ਤੇ ਬਾਜੀ ਕਰਵਾਓ ਮੈਚ ਸ਼ੁਰੂ।
ਬਾਈ ਜੇ ਤੇ ਸਵਾਦ ਆਉਂਦਾ ਇੱਕ ਵਾਰ ਤਾੜੀ ਮਾਰ ਕੇ ਦੱਸਿਓ ਜਰਾ। ਵੱਡੀ ਗੱਲ ਇਹ ਹੈ ਵੀ ਇੱਥੇ ਕਮਾਈ ਬਹੁਤ ਔਖੀ ਹੈ, ਇੱਥੋਂ ਦਾ ਵੈਦਰ ਕੋਈ ਪਤਾ ਨਹੀਂ ਲੱਗਦਾ। ਪਹਿਲੇ ਰੋਟੀ ਕਮਾਉਣੀ ਔਖੀ ਹੈ, ਫਿਰ ਰੋਟੀ ਖਾ ਕੇ ਕਿਸੇ ਦੇ ਮੂੰਹ ਪਾਉਣੀ, ਇਹ ਸਭ ਤੋਂ ਵੱਡੀ ਗੱਲ ਹੈ। ਇਹ ਪਹਿਲੇ ਖੁਦ ਕਮਾਈਆਂ ਕਰਦੇ ਹੈ ਤੇ ਫਿਰ ਕਮਾਈਆਂ ਕਰਕੇ ਇਹਨਾਂ ਖਿਡਾਰੀਆਂ ਤੋਂ ਨੋਟ ਵਾਰਦੇ ਹੈ। ਇਹ ਸਭ ਤੋਂ ਵੱਡੀ ਗੱਲ ਹੈ, ਇਹ ਸਭ ਤੋਂ ਵੱਡੀ ਗੱਲ ਹੈ ਵੀ ਪਹਿਲੇ ਆਪ ਸਟਰਗਲ ਕਰਦੇ ਹੈ ਤੇ ਫਿਰ ਇਹਨਾਂ ਗੱਭਰੂਆਂ ਦਾ ਮੁੱਲ ਪਾਉਂਦੇ ਹੈ। ਲਓ KABADDI ਤੇ KABADDI, KABADDI ਤੇ KABADDI, ਬੱਲੇ ਬੱਲੇ। ਇਹ ਆ ਲਾਡੀ ਜੱਸੋ ਵਾਲੀ ਹੈ।
ਲਾਡੀ ਜੱਸੋ ਵਾਲੀ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰਿਓ। ਵਾਹ ਓਏ ਲੁਧਿਆਣੇ ਵਾਲਿਆ, ਲਾਡੀ ਜੱਸੋ ਵਾਲੀ ਹੈ, ਨੰਬਰ ਦਾ ਵਾਧਾ ਕਰਦਾ ਹੋਇਆ। ਰਾਇਲ ਪੰਜਾਬ ਦੀ ਟੀਮ ਹੈ, ਗੋਪੀ ਸ਼ਾਲਮ, ਰਾਜਾ ਬਿਰਕ, ਜਗਰੂਪ ਯੂ ਐਸ ਏ ਤੇ ਸਾਡਾ ਪ੍ਰੀਤ ਭਾਊ ਹੈ, ਬੜੀ ਮਿਹਨਤ ਵਾਲਾ ਮੁੰਡਾ ਹੈ ਤੇ ਬਾਜਵਾ ਸਾਹਿਬ ਹੈ। ਬਹੁਤ ਵੱਡਾ ਧੰਨਵਾਦ। ਜਿਹੜੇ ਗਰਾਊਂਡ 'ਚ ਵਾਧੂ ਖੜੇ ਆ ਬਹਿ ਜਾਓ ਵੀਰੇ ਯਾਰ, ਪਿੱਛੇ ਮੈਚ ਨਹੀਂ ਦਿੰਦਾ, ਬੇਨਤੀ ਹੈ।
ਬਹੁਤ ਟੌਪ ਦੀ KABADDI ਹੈ ਇਹ। ਪਿੜ ਹੈ ਸ਼ਾਹ ਸਵਾਰਾਂ ਦਾ, ਰਣ ਹੈ ਵੀਰ ਬਹਾਦਰਾਂ ਦਾ। ਅੱਜ ਪਹਿਲਾਂ ਐਸੀਆਂ ਪੈਣਗੀਆਂ, ਚੇਤਾ ਭੁੱਲ ਜੂ ਕਲੈਰੀ ਮੋਰਾਂ ਦਾ। ਮੇਰੇ ਵੀਰੋ, ਸਾਡੇ ਗੁਰੂਆਂ ਨੇ ਭਲਵਾਨੀਆਂ ਕਰਾਉਣੀਆਂ ਸ਼ੁਰੂ ਕੀਤੀਆਂ ਔਰ ਮੇਰੀ ਸੋਚ ਕਹਿੰਦੀ ਹੈ ਵੀ ਇਹ ਭਲਵਾਨੀਆਂ ਦਾ ਹੀ ਅਨਿੱਖੜਵਾਂ ਅੰਗ ਸਾਡੀ ਖੇਡ KABADDI ਝੋਲੀ ਪਈ ਹੈ। ਖੇਡ KABADDI ਹੋਵੇ ਤੇ ਜੈਕਾਰਾ ਨਾ ਲੱਗੇ ਤੇ ਗੱਲ ਅਧੂਰੀ ਜਿਹੀ ਰਹਿ ਜੂਗੀ। ਮਲੇਸ਼ੀਆ ਵਿੱਚ KABADDI ਹੋਵੇ ਤੇ ਗੱਲ KABADDI ਦੀ ਹੋਵੇ, ਪੰਜਾਬੀ ਇਕੱਤਰ ਹੋਏ ਹੋਣ ਤੇ ਉੱਥੇ ਜੈਕਾਰਾ ਨਾ ਲੱਗੇ ਤੇ ਗੱਲ ਅਧੂਰੀ ਰਹਿ ਜੂਗੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਜੈਕਾਰੇ ਲੱਗਦੇ ਆਏ ਐ ਤੇ ਲੱਗਦੇ ਰਹਿਣੇ ਐ। ਇਹ ਜੈਕਾਰੇ ਲੱਗਦੇ ਆਏ ਐ ਤੇ ਲੱਗਦੇ ਰਹਿਣੇ ਐ। ਇਹ ਜੈਕਾਰੇ ਲੱਗਦੇ ਆਏ ਐ ਤੇ ਲੱਗਦੇ ਰਹਿਣੇ ਐ। ਮੇਲ ਕੋਈ ਨਹੀਂ ਲਲਤੋਂ ਵਾਲਿਆ KABADDI ਨਾਲ ਲਲਕਾਰੇ ਦਾ। ਸੂਰਮੇ ਨੂੰ ਚੜ੍ਹਦਾ ਸਰੂਰ ਮਿਲਿਆ ਸਦਾ ਗੁਰੂ ਦੇ ਜੈਕਾਰੇ ਦਾ। ਸੂਰਮੇ ਨੂੰ ਚੜ੍ਹਦਾ ਸਰੂਰ ਮਿਲਿਆ ਸਦਾ ਗੁਰੂ ਦੇ ਜੈਕਾਰੇ ਦਾ। ਸਰਾਵਾਂ ਪਿੰਡ ਦਾ ਸੁਖਵੀਰ ਵੱਡਾ ਸਟਾਰ ਹੈ, ਉਹਦਾ ਭਰਾ ਸ਼ੀਰਾ ਵੀ ਕਹਿੰਦੇ ਇਸੇ ਧਰਤੀ ਦੇ ਉੱਤੇ ਮਿਹਨਤਾਂ ਕਰਦਾ ਹੈ। ਲਓ ਪਈ ਹੁੱਕ KABADDI ਦੇ ਉੱਤੇ ਹੁਣ ਕੌਣ ਜਾਫੀ ਲਾ ਕੇ ਜੱਫਾ ਹੈ, ਰਕੇਸ਼ ਨੂੰ ਬੱਲੇ ਬੱਲੇ ਕਰਾ ਦੂਗਾ ਖੀਰਾਂ ਵਾਲੀ ਟੀਮ ਦਾ। ਮੇਰੇ ਵੀਰੋ, ਕਦੀ ਗੱਗੀ ਔਰ ਕਦੀ ਭਜੀ ਔਰ ਕਦੀ ਉਸ ਪਿੰਡ ਦੇ ਬੱਬੂ ਖੀਰਾਂ ਵਾਲੇ ਦੀਆਂ ਗੱਲਾਂ ਹੁੰਦੀਆਂ। ਵੱਡੀ ਟੀਮ ਹੈ ਰਕੇਸ਼ ਦੀ ਪਈ ਹੁੱਕ ਕੌਡੀ ਉੱਤੇ। ਲਓ ਕਾਲਾ ਸਾਹਮਣੇ ਹੈ ਪਰ ਅੰਕ ਧਾਵੀ ਦੇ ਖਾਤੇ ਰਕੇਸ਼ ਨੇ ਬੱਲੇ ਬੱਲੇ ਕਰਾਤੀ ਹੈ। ਅਗਲੀ KABADDI ਮੈਦਾਨ ਦੇ ਅੰਦਰ ਲੈ ਵੀ ਕਾਲੇ ਕਰਦੇ ਗੱਲ।
ਲਓ ਸਾਹਮਣੇ ਅਗਲੀ KABADDI ਪਾਉਣ ਦੇ ਲਈ ਫਿਰ ਨਸੀਬ ਗੁੱਜਰ ਵਧਿਆ ਹੈ ਖੇਡ ਮੈਦਾਨ ਦੇ ਵਿੱਚ। ਰਾਇਲ ਪੰਜਾਬ ਦੀ ਟੀਮ ਹੈ, ਸੈਮੀ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਕੱਲ੍ਹ ਦਾ ਦਿਨ ਵੀ ਕਹਿੰਦੇ ਇਸੇ ਗਰਾਊਂਡ ਦੇ ਵਿੱਚ ਫਿਰ ਰੌਣਕ ਲੱਗਣੀ ਹੈ ਲਲਤੋਂ ਵਾਲੇ। ਆਓ ਸਾਹਮਣੇ ਵੇਖਾਂਗੇ KABADDI ਪਾਉਣ ਦੇ ਲਈ ਗੁੱਜਰ ਲਹਿੰਦੇ ਪੰਜਾਬ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵਾਧਾ ਜਾ ਰਿਹਾ ਹੈ। ਆਓ ਸਾਹਮਣੇ ਨੰਬਰ ਰੇਡਰ ਦੇ ਲਈ ਜੁੜਦਾ ਹੋਇਆ, ਨੰਬਰ ਰੇਡਰ ਦੇ ਲਈ ਜੁੜਦਾ ਹੋਇਆ ਖੇਡ ਮੈਦਾਨ ਦੇ ਵਿੱਚ।
ਢੀਲਾ ਜਾਂਡਲੀ ਵਾਲਾ ਹੈ ਵਾਧਾ ਦੇ ਅੰਦਰ। ਕੱਲੀ ਕੱਲੀ ਕੌਡੀ ਲੱਖ ਲੱਖ ਦੀ ਹੈ, ਕੱਲੀ ਕੱਲੀ ਕੌਡੀ ਵੇਖਣ ਵਾਲੀ ਹੈ, ਸੇਰ ਸੇਰ ਖੂਨ ਬਦਲਣ ਵਾਲੀ ਗੱਲ ਸਾਡੀ ਖੇਡ KABADDI ਦੇ ਵਿੱਚ। ਕੱਲੇ ਕੱਲੇ ਪੁਆਇੰਟ ਤੇ ਰੌਲਾ ਗੌਲਾ ਹੈ। ਜਿੱਤਣਾ ਹਰ ਕੋਈ ਚਾਹੁੰਦਾ ਹੈ, ਜਿੱਤਣਾ ਹਰ ਕੋਈ ਚਾਹੁੰਦਾ ਹੈ, ਜਿੱਤ ਕੇ ਕੌਣ ਜਾਊਗਾ ਇਹ ਸਮੇਂ ਦੀ ਬਾਤ ਹੈ, ਇਹ ਸਮੇਂ ਦੀਆਂ ਗੱਲਾਂ ਹੈ। ਮੈਂ ਪਹਿਲਾਂ ਵੀ ਆਖਿਆ ਵੀ ਇੱਥੇ ਕਮਾਈ ਬੜੀ ਔਖੀ ਹੈ, ਮਨੀਲਾ ਵਿੱਚ ਕਮਾਈ ਬੜੀ ਔਖੀ ਹੈ ਤੇ ਮਲੇਸ਼ੀਆ ਵਿੱਚ ਵੀ ਕਮਾਈ ਕਹਿੰਦੇ ਬੜੀ ਔਖੀ ਹੈ। ਮਿਹਨਤਾਂ ਕਰਦੇ ਆ, ਸਟਰਗਲ ਕਰਦੇ ਆ ਤੇ ਫਿਰ KABADDI ਦੇ ਉੱਤੋਂ ਮੇਰੇ ਵੀਰੋ ਇਹਨਾਂ ਖਿਡਾਰੀਆਂ ਤੋਂ ਜਿੰਦ ਜਾਨ ਵਾਰਨ ਵਾਲੀ ਗੱਲ ਕਰਦੇ ਆ। ਲਓ KABADDI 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 ਬੱਲੇ ਬੱਲੇ ਹੋਣੀ ਹੈ। ਲਓ ਉਹ ਜਾਂਦਾ ਜਾਨਰੀ ਵਾਲਾ ਹੈ, ਗੱਲ ਵੱਖਰੀ ਬਣਾ ਗਿਆ ਹੈ। ਅਗਲੀ KABADDI ਫਿਰ ਮੈਦਾਨ ਦੇ ਅੰਦਰ ਲਾਡੀ ਜੱਸੋ ਵਾਲੀ ਹੈ।
ਆਓ ਸਾਹਮਣੇ ਲਾਡੀ ਜੱਸੋ ਵਾਲੀ ਹੈ। ਲੈ ਵੀ ਬਿੱਲਾ, ਜਦੋਂ ਮੈਚ ਸ਼ੁਰੂ ਹੋਇਆ ਤੇ ਲੋਕਾਂ ਨੂੰ ਇਹ ਸੀਗਾ ਵੀ ਲਹਿੰਦੇ ਪੰਜਾਬ ਨੇ ਇੱਕ ਪਾਸਾ ਕਰ ਦੇਣਾ, ਪਰ ਹੁਣ ਮੈਚ ਦੀ ਸਥਿਤੀ ਕੁਝ ਹੋਰ ਹੈ। ਪਰ ਰੇਡਰ ਤੇ ਆਪਣਾ ਕੰਮ ਕਰ ਰਿਹਾ ਹੈ। ਹੁਣ ਜਾਫੀਆਂ ਦੇ ਸਿਰ ਤੇ ਸਾਰੀ ਗੱਲ ਖੜੀ ਹੈ ਕਿ ਜੱਜ ਮੂਹਰੇ ਮੁੱਕਰੀ ਨਾ, ਮੁੱਲ ਪਿਆਰ ਦਾ ਮੋੜ ਦੂ ਜੱਟ ਨੇ। ਹੁਣ ਕੌਣ ਮੁੱਲ ਮੋੜਦਾ ਹੈ?
ਰਾਇਲ ਪੰਜਾਬ ਵਾਲਿਆਂ ਦੀ ਖੇਡੀ ਖੇਡ KABADDI ਹੈ, ਵੱਡੀ ਟੀਮ ਬਣ ਕੇ ਆਈ ਹੈ। ਆਓ ਸਾਹਮਣੇ ਨੌਜਵਾਨ ਲੋਹਗੜੀਆ KABADDI ਪਾਉਣ ਦੇ ਲਈ ਗੁੰਦਮੇ ਸਰੀਰ ਵਾਲਾ ਵਧਿਆ ਹੋਇਆ ਹੈ ਤੇ ਦੂਸਰੇ ਪਾਸੇ ਚਾਂਦ ਬੜੈਚ, ਚਾਂਦ ਬੜੈਚ, ਚਾਂਦ ਬੜੈਚ, ਲਹਿੰਦੇ ਪੰਜਾਬ, ਲਹਿੰਦੇ ਪੰਜਾਬ ਵਾਲਾ ਚਾਂਦ ਬੜੈਚ, ਇੱਕ ਸੌ ਦਾ ਜੱਫਾ ਲੱਗਿਆ ਹੈ। ਰਾਜਾ ਫਿਰ ਕਹਿੰਦਾ, ਗੋਪੀ ਕਹਿੰਦਾ, ਜਗਰੂਪ ਯੂ ਐਸ ਏ ਕਹਿੰਦਾ ਇੱਕ ਸੌ ਦਾ ਜੱਫਾ ਲੱਗਿਆ। ਲੈ ਵੀ ਬਾਈ ਹੁਣ ਸਾਰਿਆਂ ਨੂੰ ਖੁਸ਼ੀ ਹੈ, ਪਰ ਗਰਾਊਂਡ 'ਚ ਕੋਈ ਨਾ ਐਂਟਰ ਹੋ, ਵੀਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਵੱਡੇ ਭਰਾ ਹੋ, ਪਤਾ ਵੀ ਖੁਸ਼ੀ ਹੈ। ਲਹਿੰਦੇ ਪੰਜਾਬ ਵਾਲੇ ਇਧਰ ਭਰਾ ਖੜੇ ਆ ਸਾਡੇ। ਆਓ KABADDI ਪਾਉਣ ਦੇ ਲਈ ਮੁੰਡਾ ਵੱਧ ਗਿਆ ਬੱਟੂ ਤੇ ਕਰਦੇ ਗੱਲ ਪੈਂਦੀ ਰੇਡ ਦੀ।
ਲਓ ਬੱਟੂ ਇਸ ਵੇਲੇ ਨੌਜਵਾਨ ਨਿਊਜ਼ੀਲੈਂਡ ਵੀ ਖੇਡਿਆ ਹੈ। ਬਿੱਟੂ ਸੈਦੋ ਕੇ ਬਣਨਾ ਬਹੁਤ ਪਿਆਰ ਹੈ। ਲਓ ਪੇਹੂ ਕੌਡੀ ਦੇ ਉੱਤੇ ਹੁਣ ਕੌਣ ਜਾਫੀ ਲਾਊਗਾ ਜੱਫਾ ਹੈ। ਇੱਕ ਗੱਡੀ ਜਿਹੜੀ ਹੈ ਰੇਂਜ ਰੋਵਰ ਬੀ ਐਲ ਆਰ ਸਤਾਹਠ ਪਚਾਸੀ ਨੰਬਰ ਹੈ। ਵੀਰਾਂ ਨੂੰ ਬੇਨਤੀ ਹੈ ਗੱਡੀ ਦੇ ਕੋਲੇ, ਪਾਣੀ ਵਾਲੀ ਗੱਡੀ ਕੋਲੇ ਪਹੁੰਚ ਜਾਣ ਸੇਵਾਦਾਰ ਵੀਰ ਜਿਹੜੇ ਜਿਨ੍ਹਾਂ ਨੇ ਸੇਵਾ ਨਿਭਾਈ ਹੈ, ਬੜੀ ਮਿਹਰਬਾਨੀ ਹੋਊਗੀ। ਲਓ ਰਕੇਸ਼ ਆ ਗਿਆ ਹੈ। ਖੇਡ ਕੌਡੀ ਵਿੱਚ ਐਦਾਂ ਚਮਕਿਆ ਜਿੱਦਾਂ ਅੰਬਰੀ ਚਮਕੇ ਤਾਰਾ। ਖੇਡ ਸੁਨੱਖੀ ਦੇ ਨਾਲ ਇਹਨੇ ਜੱਗ ਮੋਹ ਲਿਆ ਸਾਰਾ ਹੈ। ਖੇਡ ਸੁਨੱਖੀ ਦੇ ਨਾਲ ਇਹਨੇ ਜੱਗ ਮੋਹ ਲਿਆ ਸਾਰਾ ਹੈ। ਇੱਕ ਪਾਸੇ ਬੱਲੇ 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 ਉੱਡ ਜੋ ਉੱਡ ਜੋ ਕਰਦੀ ਜਵਾਨੀ ਰਕੇਸ਼ ਬੋਪਰੀਆ ਨੌਜਵਾਨ ਗੱਭਰੂ। ਹੁਣ ਕਿਹੋ ਜਿਹੀ ਗੱਲ ਆ ਇਹ ਬੱਲੇ ਬੱਲੇ ਬਾਓ ਰਕੇਸ਼ ਬੋਪੁਰ ਪਿੰਡ ਹੈ।
ਰਕੇਸ਼ ਬਾਪਰੀਆ, ਰਕੇਸ਼ ਬਾਪਰੀਆ। ਲੈ ਵੀ ਬਿੱਲੇ ਇੱਥੋਂ ਪਤਾ ਲੱਗਦਾ ਵੀ ਜਦੋਂ ਕਿਸਮਤ ਮਾੜੀ ਹੋਵੇ ਤੇ ਹਾਥੀ ਤੇ ਬੈਠਿਆਂ ਨੂੰ ਕੁੱਤਾ ਵੱਢਦਾ। ਡਿੱਗ ਡਿੱਗ ਭੱਜ ਰਹੇ ਐ, ਸਵਾਦ ਵਧਿਆ ਪਿਆ ਖੇਡ KABADDI ਦਾ। ਸੈਦੋ ਕੇ ਵਾਲਾ ਬਿੱਟੂ ਪੁੱਜਾ ਆਇਆ, ਖੇਡ KABADDI ਦਾ ਵੱਡਾ ਬੁਲਾਰਾ ਹੈ। ਆਓ ਸਾਹਮਣੇ ਕਹਿੰਦੇ ਨੌਜਵਾਨ ਇਸ ਸਮੇਂ KABADDI ਪਾਉਣ ਦੇ ਲਈ ਗੁੱਜਰ ਫੇਰ ਫੜਿਆ ਗਿਆ ਹੈ, ਗੁੱਜਰ ਫੇਰ ਫੜਿਆ ਗਿਆ ਹੈ। ਮੈਚ ਚੋਟੀ ਦਾ ਹੈ। ਉਹ ਰੇਡ ਪਾਉਣ ਦੇ ਲਈ ਜਾਣ ਲਈ ਬਾਣਾ ਬਿੱਲਿਆ।
ਆਓ ਵੇਖਦਾ ਵੀ ਅਗਲੀ KABADDI ਤੇ ਗੱਲ ਉਹ ਬਣ ਗਈ ਹੈ ਵੀ ਮੁੱਲ ਪੈਣ ਸ਼ਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਦਾ ਉੱਠ ਕੇ ਤਨ ਜ਼ੋਰ ਜਵਾਨੀ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਜਵਾਨੀਆਂ ਮੇਰੇ ਵੀਰੋ ਪੇੜ ਹੋ ਰਿਹਾ ਹੈ, ਚੀਕਾਂ ਕਲਕਾਰੀਆਂ, ਹੂਟਿੰਗ ਹੋ ਰਹੀ ਹੈ, ਆਨੰਦ ਖੇਡ KABADDI ਦਾ ਹੈ। ਇੱਕ ਡਾਇਲੋਗ ਕਹਿੰਦੇ ਧੂਤੇ ਦਾ ਵੀ ਬੜਾ ਮਸ਼ਹੂਰ ਹੋ ਗਿਆ ਸੀਗਾ ਮੇਰੇ ਵੀਰੋ ਕਿ ਬੰਬ ਆ ਗਿਆ ਵੀ ਕਹਿੰਦੇ ਬੰਬ ਆ ਗਿਆ, ਬੰਬ ਆ ਗਿਆ ਵੀ ਕਹਿੰਦੇ ਬੰਬ ਆ ਗਿਆ। ਪਰ ਮਲੇਸ਼ੀਆ ਦੇ ਵਿੱਚ ਹੁਣ ਕਹਿਣਾ ਬਣਦਾ ਹੈ ਵੀ ਆਨੰਦ ਆ ਗਿਆ ਵੀ ਆਨੰਦ ਆ ਗਿਆ, ਆਨੰਦ ਆ ਗਿਆ ਵੀ ਆਨੰਦ ਆ ਗਿਆ।
ਆਨੰਦ ਆ ਗਿਆ ਵੀ ਆਨੰਦ ਆ ਗਿਆ। ਨਗਲੇ ਪਿੰਡ ਦਾ ਕਹਿੰਦੇ ਕਾਕਾ ਵਧਿਆ ਹੋਇਆ ਹੈ। ਹੁਣ ਤੇ ਪਹਿਲਾਂ ਧੂਤੇ ਦੀ ਇੱਕ ਸਾਲ ਬਹੁਤ ਚੜ੍ਹਾਈ ਰਹੀ ਹੈ, ਪਰ ਸੋਨੂ ਸੀਤੋ ਵਾਲੀਏ ਨੇ ਕਹਿੰਦੇ ਖੁੱਤੀ ਪਾਈ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ। ਨਗਲੇ ਪਿੰਡ ਦਾ ਜਾਮਾ ਖੇਡਿਆ ਕੈਨੇਡਾ। ਆਓ ਗੱਲਾਂ ਟਿਕਾਣੇ, ਗੱਲਾਂ ਟਿਕਾਣੇ, ਮੈਚ ਮੁੱਕ ਗਿਆ।
ਰਾਤ ਗੱਭਰੂ।